ਸਾਹਿਬ ਦੀ ਸਰਕਾਰ ਸੀ, ਅਸੀਂ ਉਹਨੂੰ ਚੁਣੌਤੀ ਦਿੱਤੀ। ਨੌਂ ਸਾਲ ਅਸੀਂ ਮੁਕੱਦਮਾ ਲੜਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਚੋਣਾਂ ਹੋਈਆਂ। ਦੋ ਹਜ਼ਾਰ ਗਿਆਰਾਂ ਦੀਆਂ ਚੋਣਾਂ ਦੇ ਵਿੱਚ ਵੀ ਇਹੀ ਆਰਡਰ ਸੇਮ ਜੋ ਅੱਜ ਇਲੈਕਸ਼ਨ ਸਟੇ ਬਾਰੇ ਹੈ, ਇਹ ਆਰਡਰ ਉਸ ਵੇਲੇ ਸੁਪਰੀਮ ਕੋਰਟ ਨੇ ਦਿੱਤਾ ਹੋਇਆ ਸੀ, ਜਿਹਦੇ 'ਚ ਜਿਹੜੀ ਇਲੈਕਸ਼ਨ ਹੋਈ ਉਹ ਅਹ, ਜਿਹੜੀ ਕਾਰਜਸ਼ੀਲ ਨਹੀਂ ਹੋ ਪਾਈ ਸ਼੍ਰੋਮਣੀ ਕਮੇਟੀ ਉਸ ਟਾਈਮ ਤੇ, because ਜਿਹੜੀ ਨੋਟੀਫਿਕੇਸ਼ਨ ਸੀ ਉਹ ਰੱਦ ਹੋ ਗਿਆ ਸੀ ਔਰ ਅ, ਸਹਿਜਧਾਰੀ ਸਿੱਖ ਫੈਡਰੇਸ਼ਨ ਜਿਹੜੀ ਸੀ ਉਸ ਵੇਲੇ ਤੇ ਉਹ ਜੇਤੂ ਹੋ ਗਈ ਸੀ ਔਰ ਇਹ ਜਿਹੜਾ ਉਹਨਾਂ ਨੂੰ ਅ, ਵਾਪਸ ਲੈਣਾ ਪੈ ਗਿਆ ਸੀਗਾ ਨੋਟੀਫਿਕੇਸ਼ਨ। ਤੇ ਪਰ ਲੇਕਿਨ ਸ਼੍ਰੋਮਣੀ ਕਮੇਟੀ ਅ, ਪਾ- ਅ, ਸੁਪਰੀਮ ਕੋਰਟ ਚਲੀ ਗਈ, ਪਰ ਉਹਨਾਂ ਨੂੰ ਸਟੇ ਨਹੀਂ ਸੀ ਮਿਲਿਆ। ਫਿਰ ਇਹਨਾਂ ਨੇ ਜਦੋਂ ਹੁਣ ਮਾਨਯੋਗ ਮੋਦੀ ਸਾਹਿਬ ਦੀ ਸਰਕਾਰ ਬਣੀ ਤੇ ਉਸ ਟਾਈਮ ਤੇ ਇਹਨਾਂ ਨੇ ਇੱਕ ਬੈਕ ਚੋਰ ਮੋਰੀ ਰਾਹੀਂ ਕਹਿ ਲਓ ਕਿ ਅਮੈਂਡਮੈਂਟ ਕਰਾਈ ਪਾਰਲੀਮੈਂਟ ਦੇ ਵਿੱਚੋਂ। ਦੋ ਹਜ਼ਾਰ ਸੋਲਾਂ ਦੇ ਵਿੱਚ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਅਮੈਂਡਮੈਂਟ ਹੋਈ। ਉਸ ਅਮੈਂਡਮੈਂਟ ਜਿਹੜੀ ਸੀਗੀ ਉਹ ਸੁਪਰੀਮ ਕੋਰਟ 'ਚ ਪੈਂਡਿੰਗ ਕੇਸ ਤੇ ਹੀ ਅਮੈਂਡਮੈਂਟ ਹੋ ਗਈ ਔਰ ਰੈਟਰੋਸਪੈਕਟਿਵ ਅਮੈਂਡਮੈਂਟ ਹੋਈ ਔਰ ਉਹ ਅਮੈਂਡਮੈਂਟ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਗਲਤ ਸੀ, ਕਿਉਂਕਿ ਕੋਈ ਵੀ ਜਦੋਂ ਕੋਈ ਅਮੈਂਡਮੈਂਟ ਹੁੰਦੀ ਹੈ ਤਾਂ ਉਹਦੇ 'ਚ ਇੱਕ ਰੀਜ਼ਨ ਹੁੰਦਾ, ਇੱਕ ਆਬਜੈਕਟ ਹੁੰਦਾ। ਇਹਨਾਂ ਨੇ ਕੋਈ ਵੀ ਰੀਜ਼ਨ ਨਹੀਂ ਦੱਸਿਆ ਕਿ ਸਹਿਜਧਾਰੀ ਸਿੱਖਾਂ ਨੂੰ ਕਿਉਂ ਅਸੀਂ ਬਾਹਰ ਕੱਢਣਾ ਹੈ। ਅਸੀਂ ਪੁੱਛਦੇ ਰਹੇ ਹਾਂ, ਅਦਾਲਤਾਂ 'ਚ ਵੀ ਅਸੀਂ ਸਵਾਲ ਖੜ੍ਹੇ ਕੀਤੇ ਹੈ ਕਿ ਜੀ ਸਾਨੂੰ ਇੱਕ ਗੁਰਦੁਆਰਾ ਦਿਖਾ ਦਿਓ ਜਿੱਥੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਤੇ ਐਸਜੀਪੀਸੀ ਤੇ ਸਹਿਜਧਾਰੀ ਸਿੱਖਾਂ ਨੇ ਕਬਜ਼ਾ ਕੀਤਾ ਹੋਵੇ। ਕੋਈ ਐਸਾ ਜਥੇਦਾਰ ਦਿਖਾ ਦਿਓ ਜਿਹੜਾ ਕੋਈ ਸਹਿਜਧਾਰੀ ਜਥੇਦਾਰ ਲੱਗ ਗਿਆ ਹੋਵੇ। ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਕਿ ਜੀ ਪੰਥ ਨੂੰ ਖਤਰਾ ਹੈ ਇਹਨਾਂ ਤੋਂ? ਇਹਨਾਂ ਤੋਂ ਕੋਈ ਖਤਰਾ ਨਹੀਂ ਸੀ। ਐਕਚੁਅਲ ਖਤਰਾ ਉਹਨਾਂ ਨੂੰ ਆਪਣੇ ਗੁਰਦੁਆਰਿਆਂ ਦੇ ਉੱਪਰ ਕਾਬਜ਼ ਹੋਈਆਂ ਧਿਰਾਂ ਨੂੰ ਹੈ, ਜਿਹੜੀਆਂ ਕਿ ਕੈਸ਼ ਰਿਚ ਗੁਰਦੁਆਰੇ ਜਿਹੜੇ ਉਹਨਾਂ ਦੇ ਫੰਡਸ ਨੂੰ ਪੋਲੀਟੀਕਲ ਮੋਟਿਵਸ ਵਾਸਤੇ ਵਰਤਦੇ ਨੇ। ਦੋ ਪਿਛਲੇ ਸੱਠ ਸਾਲਾਂ ਤੋਂ ਸਹਿਜਧਾਰੀ ਸਿੱਖ ਵੋਟ ਪਾਉਂਦੇ ਆ ਰਹੇ ਸੀ। ਉੱਨੀ ਸੌ ਚੁਤਾਲੀ ਦੇ ਵਿੱਚ ਸਾਨੂੰ ਇਹ ਵੋਟ ਦਾ ਹੱਕ ਮਿਲਿਆ ਸੀ ਔਰ ਦੋ ਹਜ਼ਾਰ ਤਿੰਨ 'ਚ ਜਾ ਕੇ ਇਹਨਾਂ ਨੇ ਉਹ ਹੱਕ ਸਾਡਾ ਖਤਮ ਕੀਤਾ। ਦੋ ਹਜ਼ਾਰ ਸੋਲਾਂ 'ਚ ਪਾਰਲੀਮੈਂਟ 'ਚ ਅਮੈਂਡਮੈਂਟ ਆ ਗਈ ਹੈ। ਸੁਪਰੀਮ ਕੋਰਟ ਨੇ ਸਾਰੀ ਗੱਲ ਨੂੰ ਮੰਨਦੇ ਹੋਏ ਸਹਿਜਧਾਰੀ ਸਿੱਖ ਪਾਰਟੀ ਨੂੰ ਲਿਬਰਟੀ ਦਿੱਤੀ, ਕਿਹਾ ਕਿ ਤੁਸੀਂ ਇਹਦੀ ਸੰਵਿਧਾਨਿਕ ਵੈਧਤਾ ਨੂੰ ਚੁਣੌਤੀ ਦਿਓ ਔਰ ਅਸੀਂ ਉਹਦੀ ਸੰਵਿਧਾਨਿਕ ਵੈਧਤਾ ਨੂੰ ਚੁਣੌਤੀ ਹਾਈ ਕੋਰਟ ਦੇ ਵਿੱਚ ਦਿੱਤੀ ਹੈ, ਜਿੱਥੇ ਸਾਡਾ ਕੇਸ ਚੱਲਦਾ ਸੀ। ਉਸ ਕੇਸ ਦੇ ਵਿੱਚ ਇਹ ਨਵਾਂ ਆਰਡਰ ਇੱਕ ਆਇਆ ਜਿਹੜਾ ਆਪ ਜੀ ਨਾਲ ਅਸੀਂ ਸਾਂਝਾ ਕੀਤਾ।